ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। Arvind kejriwal ਅੱਜ ਆਪਣਾ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇਣ ਤੋਂ ਬਾਅਦ ਨਵੇਂ ਘਰ ਦੇ ਵਿੱਚ ਸ਼ਿਫਟ ਹੋ ਰਹੇ ਨੇ। ਆ ਤਸਵੀਰ ਹੈ ਇਸ ਵੇਲੇ 5 ਫਿਰੋਜ਼ਸ਼ਾਹ ਰੋਡ ਦੀ, ਜਿੱਥੇ ਕਿ Arvind kejriwal ਪਹੁੰਚ ਚੁੱਕੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਆਪਣੇ ਪਰਿਵਾਰ ਦੇ ਨਾਲ ਅੱਜ Arvind kejriwal ਜਿਹੜੀ 5 ਫਿਰੋਜ਼ਸ਼ਾਹ ਰੋਡ ਹੈ ਉੱਥੇ ਸ਼ਿਫਟ ਹੋਣ ਜਾ ਰਹੇ ਨੇ। ਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ Arvind kejriwal ਜਿਹੜੇ ਨੇ ਉਹਨਾਂ ਦੇ ਮਾਤਾ ਪਿਤਾ ਗੱਡੀ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਆ ਪਿਛਲੀ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Arvind kejriwal ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਇਸ ਵੇਲੇ 5 ਫਿਰੋਜ਼ਸ਼ਾਹ ਰੋਡ, ਜਿੱਥੇ ਕਿ ਅੱਜ ਉਹ ਆਪਣੇ ਇਸ ਘਰ ਸ਼ਿਫਟ ਹੋਣਗੇ। ਇਹ ਘਰ ਪੰਜਾਬ ਦੇ ਰਾਜ ਸਭਾ ਸਾਂਸਦ ਜਿਹੜੇ ਨੇ ਅਸ਼ੋਕ ਮਿੱਤਲ ਉਹਨਾਂ ਦਾ ਹੈ ਤੇ ਹੁਣ Arvind kejriwal ਦਾ ਨਵਾਂ ਟਿਕਾਣਾ ਹੋਏਗਾ 5 ਫਿਰੋਜ਼ਸ਼ਾਹ ਰੋਡ, ਜਿੱਥੇ ਕਿ ਹੁਣ Arvind kejriwal ਰਹਿਣ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਦੀ ਕੁਰਸੀ ਛੱਡੀ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਮੁੱਖ ਮੰਤਰੀ ਆਵਾਸ ਮਿਲਿਆ ਹੋਇਆ ਸੀ 6 ਫਲੈਗ ਸਟਾਫ ਰੋਡ, ਉਸ ਨੂੰ ਉਹਨਾਂ ਨੇ ਖਾਲੀ ਕੀਤਾ ਤੇ ਨਰਾਤੇ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਉਹ ਸ਼ਿਫਟ ਹੋਣਗੇ ਤੇ ਅੱਜ Arvind kejriwal ਨੇ ਇੱਥੇ ਇਹ ਮਕਾਨ ਸ਼ਿਫਟ ਕਰ ਦਿੱਤਾ ਹੈ। ਆਪਣੇ ਪਰਿਵਾਰ ਦੇ ਨਾਲ ਉਹਨਾਂ ਦੇ ਮਾਤਾ ਪਿਤਾ ਵੀ ਇੱਥੇ ਪਹੁੰਚੇ ਨੇ ਤੇ ਨਾਲ ਹੀ Arvind kejriwal, ਉਹਨਾਂ ਵਾਸਤੇ ਘਰ ਦੀ ਜਿਹੜੀ ਸੀ ਲਗਾਤਾਰ ਇੱਕ ਭਾਲ ਕੀਤੀ ਜਾ ਰਹੀ ਸੀ ਕਿ ਉਹਨਾਂ ਵਾਸਤੇ ਇੱਕ ਘਰ ਮਿਲੇਗਾ, ਇੱਕ ਘਰ ਜਿਹੜਾ ਗਰਾਊਂਡ ਫਲੋਰ ਤੋਂ ਹੋਏ, ਜਿੱਥੇ ਕਿ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਹੋਏ। ਉਸੇ ਨੂੰ ਲੈ ਕੇ ਹੀ ਤਮਾਮ ਜਿਹੜੀਆਂ ਕੋਸ਼ਿਸ਼ਾਂ ਸਨ, ਤਮਾਮ ਜਿਹੜੀਆਂ ਕਵਾਇਦਾਂ ਸਨ, ਉਹ ਕੀਤੀਆਂ ਜਾ ਰਹੀਆਂ ਸਨ। ਪਾਰਸ਼ਦ, ਵਿਧਾਇਕ ਸਭ ਨੇ ਆਫਰ ਕੀਤਾ ਕਿ Arvind kejriwal ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਨਾਲ ਆ ਕੇ ਰਹਿਣ, ਲੇਕਿਨ Arvind kejriwal ਨੇ ਆਪਣੀ ਹੀ ਵਿਧਾਨ ਸਭਾ ਨੂੰ ਚੁਣਿਆ। ਦਿੱਲੀ ਵਿਧਾਨ ਸਭਾ ਦੇ ਵਿੱਚ ਲੂਟੀਅੰਸ ਦਾ ਇਲਾਕਾ, ਜਿਹੜੀ ਕਿ 5 ਫਿਰੋਜ਼ਸ਼ਾਹ ਰੋਡ, ਜਿਹੜੀ ਕਿ ਅਸ਼ੋਕ ਮਿੱਤਲ ਨੂੰ ਬਤੌਰ ਰਾਜ ਸਭਾ ਸਾਂਸਦ ਜਿਹੜੀ ਕੋਠੀ ਅਲਾਟ ਹੋਈ ਸੀ, ਇਸ ਕੋਠੀ ਦੇ ਵਿੱਚ ਹੁਣ ਰਹਿਣਗੇ Arvind kejriwal। ਜ਼ਾਹਿਰ ਤੌਰ ਤੇ Arvind kejriwal ਦਾ ਜਿਹੜਾ ਮੁੱਖ ਮੰਤਰੀ ਆਵਾਸ ਸੀ, ਉਸ ਨੂੰ ਲੈ ਕੇ ਤਮਾਮ ਜਿਹੜੀਆਂ ਗੱਲਾਂ ਵੀ ਹੋਈਆਂ ਕਿ Arvind kejriwal ਨੇ ਉਹ ਸ਼ੀਸ਼ ਮਹਿਲ ਬਣਾਇਆ, ਉੱਥੇ ਲੱਗੇ ਪਰਦੇ, ਟੂਟੀਆਂ, ਸੋਫੇ, ਸਭ ਨੂੰ ਲੈ ਕੇ ਤਮਾਮ ਸਵਾਲ ਜਿਹੜੇ ਵਿਰੋਧੀ ਨੇ ਚੁੱਕਦੇ ਨਜ਼ਰ ਆਏ। ਲੇਕਿਨ ਉਸ ਨੂੰ ਸਭ ਨੂੰ ਦਰਕਿਨਾਰ ਕਰਦੇ ਹੋਏ ਜਦੋਂ ਸ਼ਰਾਬ ਘੁਟਾਲੇ 'ਚ Arvind kejriwal ਨੂੰ ਜੇਲ੍ਹ ਹੋਈ ਤੇ ਉਸ ਤੋਂ ਬਾਅਦ ਇਹ ਕਿਆਸਰਾਈਆਂ ਸਨ ਕਿ ਹੁਣ ਕੀ ਹੋਏਗਾ। ਤਾਂ Arvind kejriwal ਨੂੰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਨਵੇਂ ਘਰ ਦੇ ਅੰਦਰ ਉਹ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਮਾਮ ਉਹਨਾਂ ਦੇ ਘਰ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਨੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦਾ ਹੁਣ ਰਿਹਾਇਸ਼ ਜਿਹੜੀ ਹੈ ਉਹ ਹੋਏਗੀ 5 ਫਿਰੋਜ਼ਸ਼ਾਹ ਰੋਡ, ਜਿੱਥੇ ਕਿ Arvind kejriwal ਨੇ ਅੱਜ ਘਰ ਦੇ ਵਿੱਚ ਆਪਣਾ ਸ਼ਿਫਟ ਕਰ ਲਿਆ ਹੈ। ਲਗਾਤਾਰ ਇਹ ਕਿਆਸਰਾਈਆਂ ਸਨ ਕਿ Arvind kejriwal ਕਿਸੇ ਹੋਰ ਘਰ 'ਚ ਜਾਣਗੇ, ਕੋਈ ਆਪਣੇ ਇਲਾਕੇ 'ਚ ਕਿਸੇ ਜਿਹੜੇ ਪਾਰਸ਼ਦ ਨੇ, ਵਿਧਾਇਕ ਨੇ, ਹੋਰ ਆਮ ਲੋਕਾਂ ਦੇ ਘਰੋਂ ਜਾ ਸਕਦੇ ਨੇ, ਉਹਨਾਂ ਨੂੰ ਆਫਰ ਕੀਤਾ ਗਿਆ ਸੀ। ਲੇਕਿਨ ਇਹ ਮੰਨਿਆ ਜਾ ਰਿਹਾ ਸੀ ਕਿ Arvind kejriwal Delhi Vidhan Sabha, ਕਿਉਂਕਿ ਇੱਥੋਂ ਵਿਧਾਇਕ ਨੇ ਤੇ ਇੱਥੇ ਹੀ ਕੋਈ ਜਗ੍ਹਾ ਚੁਣਨਗੇ। ਤੇ ਹੁਣ ਉਹਨਾਂ ਵੱਲੋਂ ਇਹ ਤਸਵੀਰ ਸਾਫ਼ ਹੋਈ ਕਿ 5 ਫਿਰੋਜ਼ਸ਼ਾਹ ਰੋਡ ਤੇ ਆ ਕੇ ਉਹਨਾਂ ਵੱਲੋਂ ਇਹ ਘਰ ਜਿਹੜਾ ਚੁਣਿਆ ਗਿਆ ਤੇ ਇੱਥੇ ਹੁਣ ਉਹ ਪਹੁੰਚ ਚੁੱਕੇ ਨੇ। ਇਹ ਹੁਣ ਉਹਨਾਂ ਦਾ ਅਧਿਕਾਰਿਕ ਇੱਥੇ ਨਿਵਾਸ ਸਥਾਨ ਹੋਏਗਾ ਜਿੱਥੇ ਉਹ ਹੁਣ ਰਹਿਣਗੇ। ਮੰਨਿਆ ਜਾ ਰਿਹਾ ਇਸ ਘਰ ਨੂੰ ਸਭ ਤੋਂ ਖਾਸ ਜਿਹੜੀ ਵਜ੍ਹਾ ਚੁਣਨ ਦੀ, ਲੂਟੀਅੰਸ ਦਾ ਇਲਾਕਾ, ਇੱਥੋਂ ਉਹਨਾਂ ਦਾ ਦਫ਼ਤਰ ਲਾਗੇ, ਤੇ ਦੂਸਰੀ ਅਹਿਮ ਚੀਜ਼ ਕਿ ਦਿੱਲੀ ਵਿਧਾਨ ਸਭਾ ਤੋਂ ਹੀ ਉਹ ਵਿਧਾਇਕ ਨੇ ਤੇ ਹੁਣ ਉਹ ਇੱਥੋਂ ਹੀ ਸਾਰੀ ਜਿਹੜੀ ਪਾਰਟੀ ਦੀ ਕਾਰਜਕਾਰਨੀ ਉਹ ਚੱਲੇਗੀ। ਦਿੱਲੀ ਦੇ ਆਉਣ ਵਾਲੇ ਵਿਧਾਨ ਸਭਾ ਚੁਣਾਵ ਨੇ ਤੇ ਮੰਨਿਆ ਜਾਏ ਕਿ 5 ਫਿਰੋਜ਼ਸ਼ਾਹ ਰੋਡ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਜਗ੍ਹਾ ਬਣੇਗੀ aam aadmi party ਦੀ ਸਿਆਸਤ ਲਈ। ਕੈਮਰਾਮੈਨ ਕਮਲ ਦੇ ਨਾਲ ਹਰਪ ਸਿੰਘ, PTC news, Delhi.